ਕਿਸਾਨਾਂ ਦੇ ਲਈ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ ਗਾਂ ਅਤੇ ਮੱਝ ਦੇ ਦੁੱਧ ਦੇ ਉੱਤੇ MSP ਮਿਲੇਗੀ। ਹਿਮਾਚਲ ਦੇ ਸੀਐਮ ਸੁਖਵਿੰਦਰ ਸਿੰਘ ਸੁੱਖੂ ਹੋਰਾਂ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਹੈ ਕਿ ਗਾਂ ਦੇ MSP ਮੁੱਲ ਨੂੰ 38 ਤੋਂ ਵਧਾ ਕੇ 45 ਰੁਪਏ ਕਰ ਦਿੱਤਾ ਗਿਆ ਹੈ ਤੇ ਇਸ ਤੋਂ ਇਲਾਵਾ ਮੱਝ ਦੇ ਦੁੱਧ ਨੂੰ 38 ਤੋਂ ਵਧਾ ਕੇ 55 ਰੁਪਏ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਪਰ ਇਹ ਸੈਸ਼ਨ ਦੇ ਵਿੱਚ ਇਸ ਦਾ ਐਲਾਨ ਕੀਤਾ ਗਿਆ ਹੈ, ਜਿਸ ਕਰਕੇ ਕਿਸਾਨਾਂ ਨੂੰ, ਜਿਹੜੇ ਕਿ ਗਾਵਾਂ ਅਤੇ ਮੱਝਾਂ ਦੇ ਦੁੱਧ ਦਾ ਉਤਪਾਦਨ ਦਾ ਕੰਮ ਕਰਦੇ ਨੇ, ਉਹਨਾਂ ਨੂੰ ਕਾਫੀ ਰਾਹਤ ਮਿਲਣ ਵਾਲੀ ਹੈ। ਲੰਮੇ ਸਮੇਂ ਤੋਂ ਇਸ ਦੀ ਮੰਗ ਕੀਤੀ ਜਾ ਰਹੀ ਸੀ, ਪਰ ਅੱਜ ਇਸ ਮੰਗ ਨੂੰ ਬੂਰ ਪੈ ਚੁੱਕਿਆ ਹੈ। ਜਿੱਥੇ ਇੱਕ ਪਾਸੇ ਪੰਜਾਬ ਅਤੇ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਵੀ MSP ਨੂੰ ਲੈ ਕੇ ਧਰਨੇ ਲਗਾਏ ਜਾ ਰਹੇ ਨੇ, ਹੱਕੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਹਿਮਾਚਲ ਦੇ ਸੀਐਮ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਗਾਂ ਦੇ ਦੁੱਧ ਦੇ ਉੱਤੇ MSP 38 ਨੂੰ ਵਧਾ ਕੇ 45 ਰੁਪਏ ਕਰ ਦਿੱਤੀ ਗਈ ਹੈ, ਜਦਕਿ ਮੱਝ ਦੇ ਦੁੱਧ ਦੀ 38 ਰੁਪਏ ਤੋਂ ਵਧਾ ਕੇ 55 ਰੁਪਏ MSP ਕਰਨ ਦਾ ਐਲਾਨ ਕੀਤਾ ਗਿਆ। ਦਰਅਸਲ ਅੱਜ ਬਜਟ ਪੇਸ਼ ਕੀਤਾ ਗਿਆ 2024 ਅਤੇ 25 ਵਰ੍ਹੇ ਨੂੰ ਲੈ ਕੇ, ਤੇ ਇਸੇ ਮਾਮਲੇ ਦੇ ਵਿੱਚ ਹੀ ਸੀਐਮ ਸੁਖਵਿੰਦਰ ਸੁੱਖੂ ਹੋਰਾਂ ਦੇ ਵੱਲੋਂ ਇਸ ਤੇ ਐਲਾਨ ਕਰ ਦਿੱਤੇ ਗਏ ਨੇ, ਜਿਸ ਕਰਕੇ ਕਿਸਾਨਾਂ ਨੂੰ ਕਾਫੀ ਰਾਹਤ ਮਿਲਣ ਵਾਲੀ ਹੈ। ਯਾਨੀ ਕਿ 1 ਅਪ੍ਰੈਲ 2024 ਤੋਂ ਦੁੱਧ ਦੇ MSP ਮੁੱਲ ਮਿਲਿਆ ਕਰੇਗਾ, ਜਿਸ ਕਰਕੇ ਕਿਸਾਨ ਨੂੰ ਕਾਫੀ ਸੁੱਖ ਦਾ ਸਾਹ ਆਉਣ ਵਾਲਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਖਰਾਬ ਹੋ ਰਹੇ ਸੇਬਾਂ ਨੂੰ ਲੈ ਕੇ ਵੀ ਵੱਡੇ ਐਲਾਨ ਕੀਤੇ ਨੇ। ਤਾਂ ਕਿਸਾਨਾਂ ਨੂੰ ਲੈ ਕੇ ਸੀਐਮ ਸੁੱਖੂ ਦੇ ਇਹ ਵੱਡੇ ਐਲਾਨ ਵੇਖਣ ਨੂੰ ਮਿਲ ਰਹੇ ਨੇ, ਜਿਸ ਕਰਕੇ ਕਿਸਾਨਾਂ ਨੂੰ ਵੀ ਕਾਫੀ ਰਾਹਤ ਮਿਲਣ ਵਾਲੀ ਹੈ। ਇਸ ਤੋਂ ਇਲਾਵਾ ਹੋਰ ਵੀ ਹਿਮਾਚਲ ਪ੍ਰਦੇਸ਼ ਦੇ ਵਿਕਾਸ ਦੇ ਲਈ ਐਲਾਨ ਅੱਜ ਦੇ ਬਜਟ ਦੇ ਵਿੱਚ ਪੇਸ਼ ਕੀਤੇ ਗਏ ਨੇ ਤੇ 1 ਅਪ੍ਰੈਲ 2024 ਤੋਂ ਗਾਂ ਤੇ ਮੱਝ ਦੇ ਦੁੱਧ ਦੇ ਉੱਤੇ MSP ਮਿਲੇਗੀ, ਕਿਉਂਕਿ ਇਸ ਦਾ ਐਲਾਨ ਕਰ ਦਿੱਤਾ ਗਿਆ ਹੈ। ਬਜਟ ਸੈਸ਼ਨ ਦੇ ਦਰਮਿਆਨ ਜਿਹੜੀ ਗਾਂ ਦਾ ਦੁੱਧ ਦੇ ਉੱਤੇ MSP 38 ਰੁਪਏ ਮਿਲਦੀ ਸੀ, ਉਸ ਨੂੰ ਵਧਾ ਕੇ 45 ਰੁਪਏ ਕੀਤਾ ਗਿਆ, ਜਦਕਿ ਮੱਝ ਦੇ ਦੁੱਧ ਦੇ ਉੱਤੇ MSP ਨੂੰ ਵਧਾ ਕੇ 38 ਤੋਂ 55 ਰੁਪਏ ਕਰ ਦਿੱਤਾ ਗਿਆ ਹੈ। ਕਿਸਾਨਾਂ ਦੇ ਲਈ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ ਗਾਂ ਅਤੇ ਮੱਝ ਦੇ ਦੁੱਧ ਦੇ ਉੱਤੇ MSP ਮਿਲੇਗੀ। ਹਿਮਾਚਲ ਦੇ ਸੀਐਮ ਸੁਖਵਿੰਦਰ ਸਿੰਘ ਸੁੱਖੂ ਹੋਰਾਂ ਦੇ ਵੱਲੋਂ ਇਸ ਦਾ ਐਲਾਨ ਕੀਤਾ ਗਿਆ ਹੈ ਕਿ ਗਾਂ ਦੇ MSP ਮੁੱਲ ਨੂੰ 38 ਤੋਂ ਵਧਾ ਕੇ 45 ਰੁਪਏ ਕਰ ਦਿੱਤਾ ਗਿਆ ਹੈ ਤੇ ਇਸ ਤੋਂ ਇਲਾਵਾ ਮੱਝ ਦੇ ਦੁੱਧ ਨੂੰ 38 ਤੋਂ ਵਧਾ ਕੇ 55 ਰੁਪਏ ਕਰਨ ਦਾ ਐਲਾਨ ਕਰ ਦਿੱਤਾ ਗਿਆ ਹੈ। ਪਰ ਇਹ ਸੈਸ਼ਨ ਦੇ ਵਿੱਚ ਇਸ ਦਾ ਐਲਾਨ ਕੀਤਾ ਗਿਆ ਹੈ, ਜਿਸ ਕਰਕੇ ਕਿਸਾਨਾਂ ਨੂੰ, ਜਿਹੜੇ ਕਿ ਗਾਵਾਂ ਅਤੇ ਮੱਝਾਂ ਦੇ ਦੁੱਧ ਦਾ ਉਤਪਾਦਨ ਦਾ ਕੰਮ ਕਰਦੇ ਨੇ, ਉਹਨਾਂ ਨੂੰ ਕਾਫੀ ਰਾਹਤ ਮਿਲਣ ਵਾਲੀ ਹੈ। ਲੰਮੇ ਸਮੇਂ ਤੋਂ ਇਸ ਦੀ ਮੰਗ ਕੀਤੀ ਜਾ ਰਹੀ ਸੀ, ਪਰ ਅੱਜ ਇਸ ਮੰਗ ਨੂੰ ਬੂਰ ਪੈ ਚੁੱਕਿਆ ਹੈ। ਜਿੱਥੇ ਇੱਕ ਪਾਸੇ ਪੰਜਾਬ ਅਤੇ ਹਰਿਆਣਾ ਦੇ ਬਾਰਡਰਾਂ ਦੇ ਉੱਤੇ ਕਿਸਾਨਾਂ ਦੇ ਵੱਲੋਂ ਵੀ MSP ਨੂੰ ਲੈ ਕੇ ਧਰਨੇ ਲਗਾਏ ਜਾ ਰਹੇ ਨੇ। ਹੱਕੀ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਹਿਮਾਚਲ ਦੇ ਸੀਐਮ ਦੇ ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਹੈ ਕਿ ਗਾਂ ਦੇ ਦੁੱਧ ਦੇ ਉੱਤੇ MSP 38 ਨੂੰ ਵਧਾ ਕੇ 45 ਰੁਪਏ ਕਰ ਦਿੱਤੀ ਗਈ ਹੈ, ਜਦਕਿ ਮੱਝ ਦੇ ਦੁੱਧ ਦੀ 38 ਰੁਪਏ ਤੋਂ ਵਧਾ ਕੇ 55 ਰੁਪਏ MSP ਕਰਨ ਦਾ ਐਲਾਨ ਕੀਤਾ ਗਿਆ। ਦਰਅਸਲ ਅੱਜ ਬਜਟ ਪੇਸ਼ ਕੀਤਾ ਗਿਆ 2024 ਅਤੇ 25 ਵਰ੍ਹੇ ਨੂੰ ਲੈ ਕੇ, ਤੇ ਇਸੇ ਮਾਮਲੇ ਦੇ ਵਿੱਚ ਹੀ ਸੀਐਮ ਸੁਖਵਿੰਦਰ ਸੁੱਖੂ ਹੋਰਾਂ ਦੇ ਵੱਲੋਂ ਇਸ ਤੇ ਐਲਾਨ ਕਰ ਦਿੱਤੇ ਗਏ ਨੇ, ਜਿਸ ਕਰਕੇ ਕਿਸਾਨਾਂ ਨੂੰ ਕਾਫੀ ਰਾਹਤ ਮਿਲਣ ਵਾਲੀ ਹੈ। ਯਾਨੀ ਕਿ 1 ਅਪ੍ਰੈਲ 2024 ਤੋਂ ਦੁੱਧ ਦੇ MSP ਮੁੱਲ ਮਿਲਿਆ ਕਰੇਗਾ, ਜਿਸ ਕਰਕੇ ਕਿਸਾਨ ਨੂੰ ਕਾਫੀ ਸੁੱਖ ਦਾ ਸਾਹ ਆਉਣ ਵਾਲਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਖਰਾਬ ਹੋ ਰਹੇ ਸੇਬਾਂ ਨੂੰ ਲੈ ਕੇ ਵੀ ਵੱਡੇ ਐਲਾਨ ਕੀਤੇ ਨੇ। ਤਾਂ ਕਿਸਾਨਾਂ ਨੂੰ ਲੈ ਕੇ ਸੀਐਮ ਸੁੱਖੂ ਦੇ ਇਹ ਵੱਡੇ ਐਲਾਨ ਵੇਖਣ ਨੂੰ ਮਿਲ ਰਹੇ ਨੇ, ਜਿਸ ਕਰਕੇ ਕਿਸਾਨਾਂ ਨੂੰ ਵੀ ਕਾਫੀ ਰਾਹਤ ਮਿਲਣ ਵਾਲੀ ਹੈ। ਇਸ ਤੋਂ ਇਲਾਵਾ ਹੋਰ ਵੀ ਹਿਮਾਚਲ ਪ੍ਰਦੇਸ਼ ਦੇ ਵਿਕਾਸ ਦੇ ਲਈ ਐਲਾਨ ਅੱਜ ਦੇ ਬਜਟ ਦੇ ਵਿੱਚ ਪੇਸ਼ ਕੀਤੇ ਗਏ ਨੇ, ਤੇ 1 ਅਪ੍ਰੈਲ 2024 ਤੋਂ ਗਾਂ ਤੇ ਮੱਝ ਦੇ ਦੁੱਧ ਦੇ ਉੱਤੇ MSP ਮਿਲੇਗੀ, ਕਿਉਂਕਿ ਇਸ ਦਾ ਐਲਾਨ ਕਰ ਦਿੱਤਾ ਗਿਆ ਹੈ। ਬਜਟ ਸੈਸ਼ਨ ਦੇ ਦਰਮਿਆਨ ਜਿਹੜੀ ਗਾਂ ਦਾ ਦੁੱਧ ਦੇ ਉੱਤੇ MSP 38 ਰੁਪਏ ਮਿਲਦੀ ਸੀ, ਉਸ ਨੂੰ ਵਧਾ ਕੇ 45 ਰੁਪਏ ਕੀਤਾ ਗਿਆ, ਜਦਕਿ ਮੱਝ ਦੇ ਦੁੱਧ ਦੇ ਉੱਤੇ MSP ਨੂੰ ਵਧਾ ਕੇ 38 ਤੋਂ 55 ਰੁਪਏ ਕਰ ਦਿੱਤਾ ਗਿਆ ਹੈ।